ਅੱਜ ਪਿੰਡ ਥੋਬੇ 'ਚ ਸੰਦੀਪ ਬੱਬਲੂ ਥੋਬਾ ਜੀ ਦੇ ਗ੍ਰਹਿ ਵਿਖੇ ਅਡੋਨਾਈ ਇੰਟਰਨੈਸ਼ਨਲ ਮਨਿਸਟਰੀ, ਜਿਹੜੀ ਯੂ ਐਸ ਏ ਤੋਂ ਚਲਾ ਰਹੀ ਹੈ, ਸਾਡੀ ਵੱਡੀ ਭੈਣ ਚਲਾ ਰਹੀ ਆ, ਤੇ ਜਿਹੜੇ ਇੰਡੀਆ ਦੇ ਕੋਆਰਡੀਨੇਟਰ ਸਾਡੇ ਬਬਲੂ ਜੀ ਨੇ, ਉਹਨਾਂ ਨੇ ਅੱਜ ਨਵੇਂ ਸਾਲ ਦਾ, ਕ੍ਰਿਸਮਸ ਦਾ ਦਿਹਾੜਾ ਮਨਾਇਆ ਉਸ ਪ੍ਰਭੂ ਦੀ ਯਾਦ ਦੇ ਵਿੱਚ। ਤੇ ਜਿਹੜੀਆਂ ਲਾਹਨਤਾਂ ਲਾਮਤਾਂ ਨੇ ਇਸ ਸੰਸਾਰ 'ਚ, ਜਿਹੜੀਆਂ ਐਬੀ ਸ਼- ਐਬ- ਐਬੀ ਲੋਕ ਐਬੀ ਲੋਕ ਹੈ ਜਿਹੜੇ, ਇਸ ਕੁਰੀਤੀਆਂ ਨੂੰ ਦੂਰ ਕਰਨ ਲਈ ਸਾਰਿਆਂ ਨੂੰ ਪ੍ਰਾਰਥਨਾ ਪ੍ਰਮਾਤਮਾ ਪ੍ਰਭੂ ਅੱਗੇ ਕੀਤੀ ਆ ਕਿ ਪੰਜਾਬ ਨੂੰ ਆਪਸ 'ਚ ਭਾਈਚਾਰਾ ਸਾਂਝ ਵਧੇ, ਆਪਸ 'ਚ ਨਸ਼ਿਆਂ ਤੋਂ ਰਹਿਤ ਹੋਵੇ, ਇੱਕ ਦੂਜੇ ਕੇ ਮਿਲ ਕੇ ਦੂ- ਇੱਕ ਦੂਜੇ ਕੇ ਜਿਹੜੇ ਦਿਨ ਤਿਉਹਾਰ ਆ, ਆਪਸ 'ਚ ਭਾਈਚਾਰੇ ਨਾਲ ਸਾਰੇ ਸਾਰੇ ਧਰਮਾਂ 'ਚ ਵਿਕ ਪੰਜਾਬ 'ਚ ਵਸਦੇ ਰਹਿਣ।
ਮੈਂ ਸਰਪੰਚ ਅਮਰਜੀਤ ਸਿੰਘ ਥੋਬਾ। ਅੱਜ ਬਬਲੂ ਭਾਜੀ ਹੁਣਾਂ ਨੇ ਵੱਡੇ ਦਿਨ ਔਰ ਇੱਕ ਮਿੰਟ ਖੜੋ। ਅੱਛਾ, ਵੱਡੇ ਦਿਨ ਦੀਆਂ ਖੁਸ਼ੀਆਂ ਤੇ ਨਵੇਂ ਸਾਲ ਦਾ ਜਿਹੜਾ ਇਹਨਾਂ ਪ੍ਰੋਗਰਾਮ ਇੱਥੇ ਉਲੀਕਿਆ ਸੀਗਾ, ਤੇ ਇੱਕ ਤੇ ਕ੍ਰਿਸਚਨ ਭਾਈਚਾਰੇ ਨੂੰ ਸਾਡੀ ਪੰਚਾਇਤ ਵੱਲੋਂ, ਸਾਡੇ ਪਿੰਡ ਵੱਲੋਂ, ਜਿਹੜੇ ਇੱਥੇ ਜਿੰਨੇ ਵੀ ਦੂਰੋਂ ਨੇੜਿਓਂ ਸੱਜਣ ਮਿੱਤਰ ਆਏ ਨੇ, ਉਹਨਾਂ ਦਾ ਧੰਨਵਾਦ ਤੇ ਬਹੁਤ ਬਹੁਤ ਵਧਾਈਆਂ। ਤੇ ਇਹ ਯੂ ਐਸ ਏ ਤੋਂ ਇਹਨਾਂ ਦਾ ਪ੍ਰੋਗਰਾਮ ਜਿਹੜਾ ਚੱਲ ਰਿਹਾ, ਕਈ ਤਰੀਕੇ ਨਾਲ ਉਲੀਕਿਆ ਜਾ ਰਿਹਾ, ਜਿਹਦੇ ਵਿੱਚ ਬਬਲੂ ਮਸੀਹ ਨੂੰ ਉਹਨਾਂ ਨੇ ਇੱਕ ਇੰਡੀਆ ਲੈਵਲ ਦਾ ਪ੍ਰਧਾਨ ਬਣਾਇਆ ਵਾ, ਤੇ ਬਹੁਤ ਵਧੀਆ ਜੀ। ਵਾਹਿਗੁਰੂ ਜੀ ਖਾਲਸਾ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਅਰਨੋਲਡ ਖੋਖਰ, ਮਸੀਹ ਏਕਤਾ ਸੰਘਰਸ਼ ਕਮੇਟੀ ਸ਼ਿਕਾਗੋ। ਅੱਜ ਹੀ ਨਵਾਂ ਸਾਲ, ਵੱਡਾ ਦਿਨ ਮਨਾਇਆ ਜਾ ਰਿਹਾ ਬਬਲੂ ਮਸੀਹ ਥੋਬਾ ਜੀ ਦੇ ਗ੍ਰਹਿ ਵਿਖੇ। ਸਿਸਟਰ ਬਬੀਤਾ ਜੀ ਜਿਹੜੇ ਆ, ਉਹਨਾਂ ਦੇ ਦੇਖ ਰੇਖ ਦੇ ਵਿੱਚ ਉਹ ਯੂ ਐਸ ਏ ਤੋਂ ਪ੍ਰੋਗਰਾਮ ਨੂੰ ਚਲਾ ਰਹੇ ਆ, ਤੇ ਉਹਨਾਂ ਨੇ ਚਾਹਿਆ ਕਿ ਪੰਜਾਬ ਦੇ ਵਿੱਚ ਵਧੀਆ ਤਰੀਕੇ ਨਾਲ ਸਾਰੇ ਭਾਈਚਾਰੇ ਰਲ ਮਿਲ ਕੇ ਨਵਾਂ ਸਾਲ ਤੇ ਵੱਡਾ ਦਿਨ ਜਿਹੜਾ ਹੈ ਮਨਾ ਸਕੀਏ। ਮੈਂ ਤਹਿ ਦਿਲ ਤੋਂ ਧੰਨਵਾਦੀ ਹਾਂ ਸਿੱਖ ਭਾਈਚਾਰੇ ਦਾ ਵੀ, ਹਿੰਦੂ ਭਾਈਚਾਰੇ ਦਾ। ਸਾਰਿਆਂ ਨੇ ਇੱਥੇ ਰਲ ਮਿਲ ਕੇ ਬਹੁਤ ਵਧੀਆ ਨਵਾਂ ਸਾਲ ਤੇ ਵੱਡਾ ਦਿਨ ਮਨਾਇਆ। ਤੇ ਇਹ ਜਿਹੜੀ ਮਿਨਿਸਟਰੀ ਚੱਲ ਰਹੀ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਗਰੀਬ ਲੋਕਾਂ ਦੀ, ਜਿਹੜੇ ਬੇਸਹਾਰਾ ਲੋਕ ਲੋਕ ਨੇ, ਉਹਨਾਂ ਦੇ ਵਾਸਤੇ ਵੱਧ ਚੜ੍ਹ ਕੇ ਕੰਮ ਕਰੇਗੀ। ਉਹਨਾਂ ਦੀ ਦੇਖ ਰੇਖ ਦੇ ਵਿੱਚ ਯੂ ਐਸ ਏ ਤੋਂ ਇਹ ਮਿਨਿਸਟਰੀ ਚੱਲ ਰਹੀ ਆ, ਤੇ ਮੈਂ ਚਾਹੁੰਦਾ ਕਿ ਸਾਰਿਆਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਤੇ ਨਾਲ ਹੀ ਜਿਹੜੇ ਲੋਕ ਸੇਵਾ ਦੇ ਕੰਮ ਆ, ਉਹ ਸਾਰਿਆਂ ਨੂੰ ਵੱਧ ਚੜ੍ਹ ਕੇ ਕਰਨੇ ਚਾਹੀਦੇ ਆ। ਤੇ ਇੱਕ ਵਾਰੀ ਫੇਰ ਮੈਂ ਨਵੇਂ ਸਾਲ ਦੀ ਤੇ ਵੱਡੇ ਦਿਨ ਦੀ ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਆਲ ਵਰਲਡ ਨੂੰ ਵਧਾਈ ਦੇਣਾ ਚਾਹੁੰਦਾ ਹਾਂ। ਸਾਰਿਆਂ ਨੂੰ ਜੈ ਮਸੀਹ ਦੀ।
ਹਾਂਜੀ।
ਮੇਰਾ ਨਾਮ ਬਬਲੂ ਮਸੀਹ ਥੋਬਾ ਹੈ ਜੀ। ਅੱਜ ਅਸੀਂ ਆਪਣੇ ਗ੍ਰਹਿ ਵਿਖੇ ਅਡੋਨਾਈ ਇੰਟਰਨੈਸ਼ਨਲ ਯੂ ਐਸ ਏ ਦੀ ਜਿਹੜੀ ਮਿਨਿਸਟਰੀ ਹੈ, ਉਹਦੀ ਸ਼ੁਰੂਆਤ ਕੀਤੀ ਹੈ। ਉਹਦੇ ਏਜੰਡੇ ਹੇਠ ਅਸੀਂ ਇੱਥੇ ਕ੍ਰਿਸਮਸ ਤੇ ਨਵਾਂ ਸਾਲ ਮਨਾ ਰਹੇ ਹਾਂ। ਸਾਡਾ ਜਿਹੜਾ ਮਿਨਿਸਟਰੀ ਦਾ ਮੁੱਖ ਏਜੰਡਾ ਹੈ, ਮਨੁੱਖਤਾ ਦੀ ਸੇਵਾ ਕਰਨਾ। ਕੋਈ ਕਿਸੇ ਵੀ ਕਮਿਊਨਿਟੀ ਨਾਲ ਸੰਬੰਧਿਤ ਹੈ, ਅਸੀਂ ਮਨੁੱਖਤਾ ਦੀ ਸੇਵਾ ਕਰਨਾ ਚਾਹੁੰਦੇ ਹਾਂ। ਇਸ ਕਰਕੇ ਫੰਕਸ਼ਨ ਉਹਨਾਂ ਨੇ ਅਰੇਂਜ ਕੀਤਾ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਹ ਪ੍ਰੈਕਟੀਕਲ ਵੀ ਪਤਾ ਲੱਗੇਗਾ ਕਿ ਇਹ ਜਿਹੜੀ ਮਿਨਿਸਟਰੀ ਆ, ਬਹੁਤ ਵੱਡੇ ਪੱਧਰ ਤੇ ਜਿਹੜੀ ਮਨੁੱਖਤਾ ਦੀ ਸੇਵਾ ਕਰ ਰਹੀ ਹੈ। ਬਾਕੀ ਇੱਥੇ ਤੁਸੀਂ ਗੈਦਰਿੰਗ ਦੇਖ ਲਈ ਆ, ਕਾਫੀ ਜਿਹੜਾ ਇਕੱਠ ਹਜ਼ਾਰ ਦੇ ਕਰੀਬ ਇੱਥੇ ਲੋਕ ਆਏ ਹਨ, ਜਿਹਦੇ ਵਿੱਚ ਸਾਡੇ ਸਾਬਕਾ ਐਮਐਲਏ ਸਾਹਿਬ ਵੀ ਆਏ ਨੇ, ਸੁਭਾਸ਼ ਥੋਬਾ ਜੀ ਜਿਹੜੇ ਮਿਨੋਰਟੀ ਕਮਿਸ਼ਨ ਦੇ ਮੈਂਬਰ, ਉਹ ਵੀ ਆਏ ਨੇ, ਸਾਡੇ ਪਿੰ- ਪਿੰਡ ਦੇ ਮੌਜੂਦਾ ਸਰਪੰਚ ਨੇ ਸਰਦਾਰ ਅਮਰਜੀਤ ਸਿੰਘ ਜੀ, ਕ੍ਰਿਸਚੀਅਨ ਲੀਡਰ ਅਰਨੋਲਡ ਜੀ, ਹੰਸ ਜੀ, ਅੰਗਰੇਜ਼ ਜੀ, ਹੋਰ ਵੀ ਜਿਹੜੇ ਸਾਡੇ ਸਿੱਖ ਭਾਈਚਾਰੇ ਦੇ ਵੀ ਜਿਹੜੇ ਲੀਡਰ ਨੇ, ਉਹ ਵੀ ਸ਼ਮਸ਼ੇਰ ਜੀ ਆਏ ਨੇ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਕਰਦੇ ਹਾਂ ਕਿ ਜਿਨ੍ਹਾਂ ਨੇ ਇੰਨੀ ਸਰਦੀ ਦੇ ਵਿੱਚ ਆਣ ਕੇ ਇੱਥੇ ਇਹਨਾਂ ਕੀਮਤੀ ਸਮਾਂ ਦਿੱਤਾ ਤੇ ਸਾਰੀ ਸੰਗਤਾਂ ਨੂੰ ਵਧਾਈ ਦਿੱਤੀ ਤੇ ਉਸ ਪ੍ਰਭੂ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਮਨੁੱਖਤਾ ਨੂੰ ਜੋ ਪਿਛਲੇ ਸਾਲ ਦੇ ਵਿੱਚ ਜਿਹੜੀਆਂ ਬਰਕਤਾਂ ਸਾਡੇ ਭੈਣ ਭਰਾਵਾਂ ਨੂੰ ਨਹੀਂ ਮਿਲੀਆਂ, ਉਹ ਵੀ ਉਹਨਾਂ ਨੂੰ ਮਿਲਣ ਤੇ ਪ੍ਰਮਾਤਮਾ ਸਾਰਿਆਂ ਲਈ ਚੜ੍ਹਦੀ ਕਲਾ ਲਈ ਬਣਾਈ ਰੱਖੇ ਇਸ ਸਾਲ 'ਚ। ਤੇ ਸਾਰੇ ਪਾਸਟਰ ਸਾਹਿਬਾਨਾਂ ਨੇ ਵੀ ਇਸ ਚੀਜ਼ ਦੀ ਅਰਦਾਸ ਕੀਤੀ।